ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਪਾਵਨ ਪਵਿੱਤਰ ਸਥਾਨ ਬਾਬਾ ਸਾਵਣ ਮੱਲ ਜੀ ਦਾ ਪਾਵਨ ਪਿਆਰਾ ਤੇ ਨਿਆਰਾ ਘਰ ਹੈ। ਬਾਬਾ ਸਾਵਣ ਮੱਲ ਜੀ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਰਿਸ਼ਤੇ ਵਜੋਂ ਭਤੀਜਾ ਜੀ ਲੱਗਦੇ ਸਨ। ਜਦੋਂ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਨੂੰ ਵਸਾਉਣਾ ਕੀਤਾ ਅਤੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਸਕੇਤ ਮੰਡੀ ਹਿਮਾਚਲ ਵੱਲ ਨੂੰ ਬਾਬਾ ਸਾਵਣ ਮੱਲ ਨੂੰ ਭੇਜਿਆ ਤੇ ਜਾ ਕਰਕੇ ਜੰਗਲਾਂ ਦੇ ਵਿੱਚੋਂ ਸੋਹਣੀ ਲੱਕੜ ਗੋਇੰਦਵਾਲ ਸਾਹਿਬ ਦੇ ਵਸਾਉਣ ਵਾਸਤੇ ਸੋਹਣੀ ਲੱਕੜ ਬਾਬਾ ਸਾਵਣ ਮੱਲ ਜੀ ਜਾ ਕਰਕੇ ਸਕੇਤ ਮੰਡੀ ਹਿਮਾਚਲ ਤੋਂ ਇੱਥੇ ਭੇਜਦੇ ਰਹੇ। ਅਤੇ ਸਾਧ ਸੰਗਤ ਜੀ, ਜਦੋਂ ਗੁਰਦੁਆਰਾ ਚੁਬਾਰਾ ਸਾਹਿਬ ਜੀ ਵਿਖੇ ਬਾਈ ਪ੍ਰਚਾਰਕਾਂ ਦੀ ਸਥਾਪਨਾ ਹੋਈ ਤੇ ਬਾਬਾ ਸਾਵਣ ਮੱਲ ਜੀ ਦੀ ਸੇਵਾ ਤੋਂ ਖੁਸ਼ ਹੋ ਕਰਕੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਬਾਈ ਪ੍ਰਚਾਰਕਾਂ ਦੇ ਵਿੱਚ ਸਤਿਗੁਰਾਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਬਾਬਾ ਸਾਵਣ ਮੱਲ ਜੀ ਨੂੰ ਸਥਾਨ ਦਿੱਤਾ। ਬਾਈ ਪ੍ਰਚਾਰਕਾਂ ਦੇ ਵਿੱਚ ਨਿਯੁਕਤ ਕਰਕੇ ਗੁਰਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਕਰਨ ਵਾਸਤੇ ਭੇਜਿਆ। ਆਪ ਸਰਬੱਤ ਸੰਗਤਾਂ ਗੁਰਦੁਆਰਾ ਬਾਬਾ ਸਾਵਣ ਮੱਲ ਜੀ ਦੇ ਦਰਸ਼ਨ ਦਿਦਾਰੇ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਪਾਵਨ ਪਵਿੱਤਰ ਸਥਾਨ ਬਾਬਾ ਸਾਵਣ ਮੱਲ ਜੀ ਦਾ ਪਾਵਨ ਪਿਆਰਾ ਤੇ ਨਿਆਰਾ ਘਰ ਹੈ। ਬਾਬਾ ਸਾਵਣ ਮੱਲ ਜੀ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਰਿਸ਼ਤੇ ਵਜੋਂ ਭਤੀਜਾ ਜੀ ਲੱਗਦੇ ਸਨ। ਜਦੋਂ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਨੂੰ ਵਸਾਉਣਾ ਕੀਤਾ ਅਤੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਸਕੇਤ ਮੰਡੀ ਹਿਮਾਚਲ ਵੱਲ ਨੂੰ ਬਾਬਾ ਸਾਵਣ ਮੱਲ ਨੂੰ ਭੇਜਿਆ ਤੇ ਜਾ ਕਰਕੇ ਜੰਗਲਾਂ ਦੇ ਵਿੱਚੋਂ ਸੋਹਣੀ ਲੱਕੜ ਗੋਇੰਦਵਾਲ ਸਾਹਿਬ ਦੇ ਵਸਾਉਣ ਵਾਸਤੇ ਸੋਹਣੀ ਲੱਕੜ ਬਾਬਾ ਸਾਵਣ ਮੱਲ ਜੀ ਜਾ ਕਰਕੇ ਸਕੇਤ ਮੰਡੀ ਹਿਮਾਚਲ ਤੋਂ ਇੱਥੇ ਭੇਜਦੇ ਰਹੇ।
ਅਤੇ ਸਾਧ ਸੰਗਤ ਜੀ, ਜਦੋਂ ਗੁਰਦੁਆਰਾ ਚੁਬਾਰਾ ਸਾਹਿਬ ਜੀ ਵਿਖੇ ਬਾਈ ਪ੍ਰਚਾਰਕਾਂ ਦੀ ਸਥਾਪਨਾ ਹੋਈ ਤੇ ਬਾਬਾ ਸਾਵਣ ਮੱਲ ਜੀ ਦੀ ਸੇਵਾ ਤੋਂ ਖੁਸ਼ ਹੋ ਕਰਕੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਬਾਈ ਪ੍ਰਚਾਰਕਾਂ ਦੇ ਵਿੱਚ ਸਤਿਗੁਰਾਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਬਾਬਾ ਸਾਵਣ ਮੱਲ ਜੀ ਨੂੰ ਸਥਾਨ ਦਿੱਤਾ। ਬਾਈ ਪ੍ਰਚਾਰਕਾਂ ਦੇ ਵਿੱਚ ਨਿਯੁਕਤ ਕਰਕੇ ਗੁਰਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਕਰਨ ਵਾਸਤੇ ਭੇਜਿਆ। ਆਪ ਸਰਬੱਤ ਸੰਗਤਾਂ ਗੁਰਦੁਆਰਾ ਬਾਬਾ ਸਾਵਣ ਮੱਲ ਜੀ ਦੇ ਦਰਸ਼ਨ ਦਿਦਾਰੇ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।